ਉਧਰ ਆਪਾਂ ਗੱਲਬਾਤ ਸ਼ੁਰੂ ਕਰ ਦਈਏ ਡੱਲੇਵਾਲ ਸਾਹਿਬ ਤੋਂ, ਉਹਨਾਂ ਦਾ ਵੀ ਜ਼ਰਾ ਸਿਹਤ ਦਾ ਸਾਨੂੰ ਦੱਸ ਦਿਓ ਕਿਵੇਂ ਹੈ ਅਤੇ ਉੱਥੋਂ ਦਾ ਮਾਹੌਲ ਹੁਣ ਕਿਵੇਂ ਦਾ ਹੈ।
ਦੇਖੋ, ਜਿਹੜੀ ਹੁਣ ਮੈਂ ਰੀਸੈਂਟਲੀ ਦੇਖਦਾ ਪਿਆ ਸੀ ਇੱਕ ਮੀਡੀਆ ਰਿਪੋਰਟ ਕਿ ਖਨੌਰੀ ਦੇ ਵਿੱਚ ਇਸ ਵੇਲੇ ਹਲਚਲ ਹੈ।
ਜੀ।
ਹਲਚਲ ਇਉਂ ਆ ਕਿ ਹਰਿਆਣੇ ਵਾਲੀ ਸਾਈਡ ਤੋਂ ਵੀ ਕੁਝ ਕਿਸਾਨ ਜਿਹੜੇ ਆ ਉੱਥੇ ਜੁੜਨੇ ਸ਼ੁਰੂ ਹੋ ਗਏ ਆ।
ਹੂੰ।
ਰਾਤੀ ਮੇਰੇ ਖਿਆਲ ਦੇ ਨਾਲ ਬਜਰੰਗ ਪੂਨੀਆ ਵੀ ਉੱਥੇ ਆਇਆ ਸੀਗਾ।
ਜੀ ਜੀ।
ਇਹ ਤੋਂ ਇਲਾਵਾ ਜਿਹੜੀ ਅੱਜ ਖਬਰ ਮਿਲੀ ਆ ਕਿ ਡੱਲੇਵਾਲ ਸਾਹਿਬ ਦੀ ਸ਼ੂਗਰ ਜਿਹੜੀ ਵੱਧ ਗਈ ਕਿਉਂਕਿ ਖਾਣਾ ਵਾਣਾ ਉਹਨਾਂ ਨੇ ਛੱਡ ਦਿੱਤਾ ਹੈ। ਇਸ ਤੋਂ ਇਲਾਵਾ ਪਾਣੀ ਤੇ ਸਿਰਫ ਕੈਂਸਰ ਦੀ ਦਵਾ ਜਿਹੜੀ ਹੈ ਨਾ ਉਹ ਲਈ ਜਾ ਰਹੀ ਆ।
ਜੀ।
ਹੁਣ ਇੱਕ ਗੱਲ ਉੱਥੋਂ ਖਨੌਰੀ ਦੀ ਹਲਚਲ ਚੋਂ ਇਹ ਵੀ ਕੰਨਾਂ 'ਚ ਪੈ ਰਹੀ ਆ ਕਿ ਕਿਸਾਨ ਇਸ ਗੱਲ ਤੇ ਸੋਚ ਵਿਚਾਰ ਕਰ ਰਹੇ ਨੇ ਕਿ ਡੱਲੇਵਾਲ ਸਾਹਿਬ ਨੂੰ ਹਿਰਾਸਤ ਚੋਂ ਕੱਢ ਲਿਆ ਜਾਵੇ।
ਹੂੰ।
ਹੁਣ ਇਹ ਵੀ ਬੜੀ ਟਕਰਾਅ ਵਾਲੀ ਸਥਿਤੀ ਬਣ ਜਾਏਗੀ ਨਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਸਿਕਿਉਰਿਟੀ ਬੜੀ ਟਾਈਟ ਕੀਤੀ ਆ।
ਬਿਲਕੁਲ। ਜੀ।
ਸਰਬਜੀਤ ਸਿੰਘ ਖਾਲਸਾ ਮਿਲਣ ਗਏ ਸਨ। Sarabjit Singh Khalsa member parliament ਮੈਂਬਰ ਪਾਰਲੀਮੈਂਟ ਤੱਕ ਨੂੰ ਮਿਲਣ ਨਹੀਂ ਦਿੱਤਾ ਗਿਆ।
ਹੂੰ। ਨਹੀਂ ਦਿੱਤਾ ਗਿਆ, ਬਿਲਕੁਲ।
ਅੱਗੇ ਇਸੇ ਤਰ੍ਹਾਂ ਸੂਰਤ ਸਿੰਘ ਹੋਰੀ ਬੈਠੇ ਸਨ ਭੁੱਖ ਹੜਤਾਲ ਤੇ, ਭੁੱਖ ਹੜਤਾਲ ਦਾ ਵੀ ਰਿਕਾਰਡ ਹੀ ਬਣਾ ਦਿੱਤਾ ਉਹਨਾਂ ਨੇ।
ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਉਸ ਤੋਂ ਬਾਅਦ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਲੁਧਿਆਣੇ ਲੈ ਗਏ ਸੀਗੇ।
ਹੂੰ।
ਸੇਮ ਆਹੀ ਮਾਜ਼ਰਾ, ਮਤਲਬ ਕਿ ਮਿਲਣ ਗਿਲਣ ਦੀ ਹਰੇਕ ਨੂੰ ਤਕਰੀਬਨ ਮਨਾਹੀ ਕਰ ਦਿੱਤੀ ਸੀਗੀ।
ਜੀ।
ਹੁਣ ਇੱਕ ਗੱਲ ਤੇ ਸਾਫ਼ ਆ ਕਿ ਜਿਹੜਾ ਇਹ ਖਨੌਰੀ ਬਾਰਡਰ ਵਾਲਾ ਮੋਰਚਾ, ਪਹਿਲਾਂ ਤਾਂ ਆਪਾਂ ਕਹਿ ਲਈਏ ਕਿ ਫਲਾਪ ਸ਼ੋ ਜਿਹਾ ਬਣ ਗਿਆ ਸੀਗਾ,
ਹੂੰ, ਬਿਲਕੁਲ।
ਪਰ ਹੁਣ ਉਧਰੋਂ ਬਿਆਈ ਨਿਬੜ ਗਈ ਆ, ਉਧਰੋਂ ਇਸ ਤਰ੍ਹਾਂ ਦੇ ਸੁਨੇਹੇ ਲੱਗ ਰਹੇ ਨੇ ਕਿ ਕਿਸਾਨ ਆਗੂ ਨੂੰ ਚੁੱਕਿਆ ਜਾਣਾ, ਕਿਸਾਨ ਆਗੂ ਦੀ ਸਿਹਤ ਜਿਹੜੀ ਆ ਨਾਸਾਜ਼ ਹੋ ਜਾਣੀ, ਉੱਤੋਂ ਇਹ ਗੱਲ Bhagwant Mann ਸਰਕਾਰ ਦੇ ਉਲਟ ਚਲੀ ਜਾਣੀ ਕਿ ਕੇਂਦਰ ਵਾਲੇ ਕਹਿੰਦੇ ਆ ਕਿ ਅਸੀਂ ਤੇ ਫੜਿਆ ਨਹੀਂ, ਅਸੀਂ ਤੇ ਚੱਕਿਆ ਨਹੀਂ, ਤੇ ਸੂਬਾ ਸਰਕਾਰ ਨੇ ਆਪਣੇ ਪੱਧਰ ਤੇ ਕੀਤਾ ਹੈ।
ਜੀ। ਹੂੰ ਹੂੰ। ਬਿਲਕੁਲ, ਪੰਧੇਰ ਸਾਹਿਬ ਵੀ ਉਹਨਾਂ ਨੂੰ ਜੀ। ਹੂੰ ਹੂੰ ਬਿਲਕੁਲ।
ਤੇ ਜੇ ਮੰਨ ਲਓ ਹੁਣ ਸਥਿਤੀ ਜਿਸ ਤਰ੍ਹਾਂ ਦੀ ਹੈ, ਜਿੰਨਾ ਕੁ ਮੇਰਾ ਅੰਦਾਜ਼ਾ ਹੈ, ਜਿੰਨਾ ਕੁ ਆਪਾਂ ਇੱਕ ਅਗਾਊ ਸੰਭਾਵੀ ਅੰਦਾਜ਼ਾ ਲਾ ਸਕਦੇ ਹਾਂ ਕਿ ਫਰਜ਼ ਕਰੋ ਕੋਈ ਐਸੀ ਵੈਸੀ ਘਟਨਾ ਵਾਪਰ ਜਾਂਦੀ ਹੈ, ਚਾਹੇ ਉਹ ਟਕਰਾਅ ਵਾਲੀ ਹੈ ਜਾਂ ਉਹ ਕੋਈ ਮਿਸ ਹੈਪਨਿੰਗ ਹੈ, ਤਾਂ ਫਿਰ ਫਿਰ ਕਹਿ ਲਓ ਕਿ ਟ੍ਰਿਗਰ ਪੁਆਇੰਟ ਜਿਹੜਾ ਹੈ ਨਾ ਉਹ ਬਣ ਜਾਏਗਾ।
ਜੀ। ਹੂੰ। ਜੀ। ਬਿਲਕੁਲ ਬਣ ਜਾਏਗਾ, ਬਿਲਕੁਲ।
ਐਸੀ ਇਸ ਵੇਲੇ ਦੀ ਤਸਵੀਰ ਹੈ।
ਜੀ ਜੀ ਜੀ। ਪੰਧੇਰ ਸਾਹਿਬ ਵੀ ਬਿਲਕੁਲ ਸਰਕਾਰ ਨੂੰ ਸਿੱਧੇ ਹੋਏ ਬੈਠੇ ਸੀਗੇ, ਪੰਜਾਬ ਸਰਕਾਰ ਨੂੰ।
ਹਾਂਜੀ, ਉਹ ਤੇ ਵੈਸੇ ਤੇ ਸਿੱਧੇ ਹੀ ਰਹਿੰਦੇ ਆ, ਉਹ ਉਹ ਸਿੱਧੇ ਹੀ ਰਹਿੰਦੇ ਆ, ਜਿਵੇਂ ਬਾਬਾ ਤਾਰੀ ਕਹਿੰਦਾ ਕੰਦਾ ਕਹਿੰਦਾ ਉਹ ਬੀਬੀ ਆ ਕੇ ਪੁੱਛਣ ਲੱਗੀ ਬੱਸ, ਕਹਿੰਦਾ ਕਹਿੰਦਾ ਸਿੱਧੀ ਜਾਊਗੀ,
ਸੋ ਉਹ ਤਾਂ ਗੱਲ ਆਉਣਾ ਹੀ ਹੈ। ਜੀ। ਜੀ।
ਪਿੰਡਾਂ ਵਿੱਚ ਦੀ ਜਾਊਗੀ, ਕਹਿੰਦਾ ਮੈਂ ਹੋਰ ਵਾਹਣਾਂ ਵਿੱਚ ਦੀ ਲੈ ਜਾਣੀ ਆ।
<laughs> ਸਹੀ ਹੈ।
ਉਹ ਐਸਾ ਹੈ ਕਿ ਉਹ ਸਿੱਧੇ ਰਹਿੰਦੇ। ਕਿਸਾਨ ਆਗੂ ਸਰਕਾਰਾਂ ਨੂੰ ਸਿੱਧੇ ਹੀ ਰਹਿੰਦੇ ਆ, ਜਿਹੜੇ ਸਰਕਾਰਾਂ ਦੇ ਨਾਲ ਰਲ ਜਾਂਦੇ ਆ ਤਾਂ ਇਹੀ ਹੈ ਕਿ ਫਿਰ ਉਹ ਗਲ ਜਾਂਦੇ ਆ।
ਹੂੰ। ਬਿਲਕੁਲ।
ਬੜੇ ਵੱਡੇ ਵੱਡੇ ਨਾਮ ਸੀਗੇ ਤੁਹਾਨੂੰ ਆ ਜਿਹੜੇ ਹਰਿੰਦਰ ਸਿੰਘ ਲੱਖੋਵਾਲ ਆ, ਇਹਨਾਂ ਦੇ ਪਿਤਾ ਹੁੰਦੇ ਸਨ ਅਜਮੇਰ ਸਿੰਘ ਲੱਖੋਵਾਲ, ਮਤਲਬ ਕਿ ਹੁਣ ਉਹ ਕਿਸਾਨ ਆਗੂ ਦੇ ਤੌਰ ਤੇ ਸਰਗਰਮ ਨਹੀਂ, ਬਜ਼ੁਰਗ ਹੋ ਗਏ ਨੇ।
ਹੂੰ। ਜੀ ਜੀ। ਜੀ।
ਮੈਨੂੰ ਯਾਦ ਹੈ ਕਿ ਜਦੋਂ ਦਿੱਲੀ ਮੋਰਚਾ ਜਾ ਕੇ ਲੱਗਾ ਲੱਗਾ ਸੀਗਾ ਤੇ ਸ਼ਾਇਦ ਉਹਨਾਂ ਨੂੰ ਬੋਲਣ ਤੋਂ ਰੋਕ ਦਿੱਤਾ ਗਿਆ ਸੀ,
ਹੂੰ।
ਕਿਉਂਕਿ ਉਹ ਬਾਦਲ ਸਰਕਾਰ ਦੇ ਵਿੱਚ ਚੇਅਰਮੈਨ ਬਣੇ ਸੀਗੇ।
ਹੂੰ।
ਪੰਜਾਬੀ ਉਸ ਬੰਦੇ ਨੂੰ ਤੇ ਲੱਕੋਂ ਲੈ ਲੈਂਦੇ ਆ ਨਾ ਜਿਹੜਾ ਐਕਸਪੋਜ਼ ਹੋ ਜਾਵੇ ਕਿ ਇਹ ਮਿਲ ਕੇ ਚੱਲਦਾ।
ਬਿਲਕੁਲ। ਬਿਲਕੁਲ, ਫੇਥ ਵੀ ਬਹੁਤ ਕਰਦੇ, ਭਰੋਸਾ ਵੀ ਬਹੁਤ ਕਰਦੇ ਆ ਤੇ ਫਿਰ ਜੀ।
ਅਮਰਿੰਦਰ ਸਿੰਘ ਅਤੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀ ਰਾਜਨੀਤੀ 'ਚ ਉਦੋਂ ਤੱਕ ਛਾਏ ਰਹੇ ਜਦੋਂ ਤੱਕ ਲੋਕਾਂ 'ਚ ਇਹ ਮੈਸੇਜ ਨਹੀਂ ਗਿਆ ਕਿ ਇਹ ਤੇ ਰਲ ਕੇ ਖੇਡਦੇ ਆ।
ਹੂੰ।
ਉਦੋਂ ਤੱਕ ਕਹਿ ਲਓ ਕਿ ਦੋਨਾਂ ਦੀਆਂ ਹੀ ਪੌਂ ਵਾਰਾਂ ਸੀਗੀਆਂ ਕਿ ਉਹ ਉਹਨੂੰ ਚੱਕ ਕੇ ਅੰਦਰ ਸੁੱਟ ਦਿੰਦਾ ਸੀ, ਉਹਨੂੰ ਚੁੱਕ ਕੇ ਅੰਦਰ ਸੁੱਟ ਦਿੰਦਾ ਸੀਗਾ।
ਬਿਲਕੁਲ ਸਹੀ ਗੱਲ।
ਜਦੋਂ ਚਾਚੇ ਭਤੀਜੇ ਵਾਲੀਆਂ ਖੇਡਾਂ ਤੇ ਡਾਈਟ ਕੋਕ ਵਾਲੀਆਂ ਗੱਲਾਂ ਸਾਹਮਣੇ ਆ ਗਈਆਂ ਤਾਂ ਫਿਰ ਤੁਸੀਂ ਦੋਨਾਂ ਹੀ ਪਰਿਵਾਰਾਂ ਦਾ ਅੱਜ ਜੇ ਰਾਜਨੀਤਿਕ ਸਟੈਂਡ ਜਾਂ ਉਹਨਾਂ ਦੀ ਪੋਜੀਸ਼ਨ ਜਾਂ ਇਸ ਵੇਲੇ ਮੌਜੂਦਾ ਉਹਨਾਂ ਦੀ ਤਾਕਤ ਦੇਖੋਗੇ ਤਾਂ ਦੋਨਾਂ ਹੀ ਪਰਿਵਾਰਾਂ ਦੀ ਕਹਾਣੀ ਸੇਮ ਜਿਹੀ ਨਜ਼ਰ ਆਉਂਦੀ ਹੈ।
ਜੀ ਜੀ। ਹੂੰ। ਜੀ। ਬਿਲਕੁਲ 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 ਜੀ ਬਿਲਕੁਲ। ਤੂਰ ਸਾਹਿਬ ਕਹਿ ਰਹੇ ਨੇ ਕਿ ਜੇਕਰ ਇਹਨਾਂ ਕਿਸਾਨ ਜਥੇਬੰਦੀਆਂ ਦੀ ਕੋਈ ਗੱਲ ਕਹਿੰਦੇ ਸਰਕਾਰ ਮੰਨ ਲੈਂਦੀ ਹੈ ਤੇ ਫਿਰ ਮੁੱਖ ਮੰਤਰੀ ਬਣਨ ਵਾਲੇ ਫੇਲ ਹੋ ਜਾਣਗੇ ਕਹਿੰਦੇ। ਮੈਨੂੰ ਲੱਗਦਾ ਡੱਲੇਵਾਲ ਸਾਹਿਬ ਤੇ ਪੰਧੇਰ ਦਿੱਲੀ ਸਰਕਾਰ ਨਾਲ ਮਿਲ ਕੇ ਖੇਡ ਰਹੇ ਹਨ, ਸ਼ਾਇਦ ਤਾਂ ਹੀ ਦੂਜੀਆਂ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ। ਬਿੱਕਰ ਸਿੰਘ ਜੀ ਕਹਿ ਰਹੇ ਨੇ। ਇਹ ਦੇਖੋ ਜੀ, ਦੇਖਣ ਦਾ ਤੇ ਸੋਚਣ ਦਾ ਨਜ਼ਰੀਆ ਵੱਖਰਾ ਵੱਖਰਾ ਹੈ ਆਪਣਾ, ਪਰ ਆਪਾਂ ਬਿਨਾਂ ਤੱਥ ਤੋਂ ਸਿੱਧੀ ਗੱਲ।
ਦੇਖੋ ਗੱਲ ਇਹ ਆ ਕਿ ਜਥੇਬੰਦੀਆਂ ਦੀ ਤੇ ਆਪਸ ਦੇ ਵਿੱਚ ਪਹਿਲਾਂ ਵੀ ਨਹੀਂ ਸੀ ਬਣਦੀ,
ਜੀ।
ਤੇ ਦਿੱਲੀ ਚੋਂ ਆ ਕੇ ਤੇ ਸਗੋਂ ਵਿਗਾੜ ਪਿਆ ਨਾ ਕਿ ਜਿੱਦਾਂ ਜਿਹੜੇ ਹੈਗੇ ਸੀਗੇ ਰਾਜੇਵਾਲ ਸਾਹਿਬ ਹੋਰੀ, ਉਹ ਕੁਛ ਨਾਲ ਲੈ ਕੇ ਬੰਦਿਆਂ ਨੂੰ ਤੇ ਚੋਣ ਲੜਨ ਤੁਰ ਪਏ, ਉਹ ਅਲੱਗਾ ਹੋ ਗਏ।
ਹੂੰ ਹੂੰ। ਹੂੰ।
ਉਗਰਾਹਾਂ ਵਾਲੇ ਗਰੁੱਪ ਨੇ ਜਿਹੜੇ ਉਹ ਉਹ ਜਿੱਦਾਂ ਉਹਨਾਂ ਦੇ ਆਪਣੇ ਵਿਚਾਰਧਾਰਕ ਮਤਭੇਦ ਨੇ ਇਹਨਾਂ ਦੇ ਨਾਲ, ਉਹ ਪਹਿਲਾਂ ਹੀ ਅੱਡ ਚੱਲਦੇ ਨੇ।
ਜੀ। ਬਿਲਕੁਲ।
ਯਾਨੀ ਇੱਧਰੋਂ ਇਹ ਆ ਗਏ Sarwan Singh Pandher ਅਤੇ ਜਿਹੜੇ ਡੱਲੇਵਾਲ ਸਾਹਿਬ ਆ, ਕੁਛ ਇਹਨਾਂ ਦੇ ਨਾਲ ਹੋਰ ਕਿਸਾਨ ਧਿਰਾਂ ਆ ਗਈਆਂ।
ਹੂੰ।
ਤਾਂ ਵੰਡਵੀਆਂ ਅੱਗੇ ਵੀ ਸੀਗੀਆਂ ਇਹਨਾਂ ਦੀਆਂ ਧਿਰਾਂ, ਇੱਕ ਮਤ ਤੇ ਅੱਗੇ ਵੀ ਆਨੇ ਸੀਗੇ, ਪਰ ਹੁਣ ਅੱਗੇ ਦੇਖਣਾ ਹੋਏਗਾ।
ਹੂੰ। ਜੀ ਜੀ ਬਿਲਕੁਲ ਬਿਲਕੁਲ।
ਇਹ ਮੇਰੇ ਖਿਆਲ ਦੇ ਨਾਲ ਦੇਖੋ ਬੜਾ ਡਿਸਾਈਸਿਵ ਜਿਹਾ ਹੁਣ ਫੇਜ਼ ਆ ਗਿਆ ਇਹਦੇ ਵਿੱਚ, ਕਿਉਂਕਿ ਜੇ ਮੰਨ ਲਓ ਕੁਛ ਐਸਾ ਵੈਸਾ ਹੁੰਦਾ ਹੈ ਨਾ, Sarwan Singh Pandher ਤੇ ਡੱਲ ਡੱਲ ਸਰ ਇਹ ਡੱਲੇਵਾਲ ਹੋਰਾਂ ਦਾ ਫੈਸਲਾ ਹੀ ਤਦ ਆਇਆ ਨਾ ਕਿ ਪਿਛਲੀ ਉਮਰੇ ਸਾਰੀ ਜ਼ਿੰਦਗੀ ਸੰਘਰਸ਼ਾਂ 'ਚ ਲੰਘ ਗਈ, ਪਿਛਲੀ ਉਮਰੇ ਇਹ ਇਮਤਿਹਾਨ ਪੈ ਗਿਆ, ਬਿਮਾਰੀ ਦੀ ਅਵਸਥਾ 'ਚ ਇਮਤਿਹਾਨ ਪੈ ਗਿਆ ਕਿ ਹੁਣ ਸਾਬਤ ਕਰੋ।
ਹੂੰ। ਹੂੰ। ਬਿਲਕੁਲ। ਜੀ ਜੀ ਜੀ।
ਸਰ ਜਦੋਂ ਤੁਹਾਨੂੰ ਸਾਬਤ ਕਰਨ ਦੀ ਕਿਤੇ ਨੌਬਤ ਆ ਗਈ ਨਾ, ਫਿਰ ਜਾਂ ਤਾਂ ਕਿ ਮਿੱਟੀ ਹੋ ਜਾਓ ਜਾਂ ਸੋਨਾ ਹੋ ਜਾਓ,
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜਾਂ ਤਾਂ ਉਸ ਕਸੌਟੀ ਤੇ ਚੜ੍ਹਨਾ ਪਊਗਾ।
ਜੀ।
ਇਹ ਭਗਤ ਸਿੰਘ ਹੋਰਾਂ ਨੇ ਕੀ ਕੀਤਾ? ਭਗਤ ਸਿੰਘ ਹੋਰਾਂ ਨੇ ਜੇ ਹੱਸ ਕੇ ਫਾਂਸੀ ਪ੍ਰਾਪਤ ਕੀਤੀ ਤਾਂ ਖੁਦ ਨੂੰ ਸਾਬਤ ਹੀ ਕਰਨਾ ਸੀਗਾ ਨਾ।
ਹੂੰ ਸਾਬਤ ਹੀ ਕਰਨਾ ਸੀ, ਬਿਲਕੁਲ।
ਸਾਵਰਕਰ ਹੋਰਾਂ ਨੇ ਮਾਫੀਆਂ ਮੰਗੀਆਂ।
ਹੂੰ
ਕਹਾਣੀ ਸਾਵਰਕਰ ਵੀ ਫਰੀਡਮ ਫਾਈਟਰ ਸੀਗਾ ਸਾਹਿਬ ਪਹਿਲਾਂ, ਸਾਵਰਕਰ ਵੀ ਫਰੀਡਮ ਫਾਈਟਰ ਸੀ, ਅੱਛਾ ਦਲੇਰ ਸੀ।
ਜੀ ਜੀ। ਹੂੰ ਬਿਲਕੁਲ। ਹੂੰ ਵੀਰ ਸਾਵਰਕਰ।
ਹਾਂਜੀ, ਵੀਰ ਤੇ ਹੁਣ ਤੁਸੀਂ ਕਹਿ ਲਓ, ਮੈਂ ਤੇ ਸਾਵਰਕਰ ਹੀ ਕਹਤਾ।
ਜੀ। <laughs> ਤੇ ਪੂਰਾ ਨਾਮ ਮੈਂ ਉਹਨਾਂ ਦਾ ਬੋਲਿਆ ਵੀਰ ਸਾਵਰਕਰ।
ਉਹ ਤੇ ਉਹ ਤੇ ਜਿਹੜੀ ਹੈਗੀ ਆ ਨਾ ਕੰਗਨਾ, ਉਹ ਤੇ ਕਹਿੰਦੀ ਉਹ ਬੁਲਬੁਲ ਦੇ ਪੂੰਝੇ ਤੇ ਬਹਿ ਕੇ ਬਾਹਰ ਵੀ ਨਿਕਲ ਆਉਂਦਾ ਹੁੰਦਾ ਸੀ ਕੋਠੜੀ 'ਚ, ਉਹਨੇ ਗਾਂਹ ਉਹਨੂੰ ਹੋਰ ਵੀ ਦੈਵੀ ਸ਼ਕਤੀ ਦਾ ਮਾਲਕ ਵੀ ਬਣਾ ਦਿੱਤਾ ਆ।
ਹੂੰ <laughs> ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹੀ ਚੀਜ਼ ਹੁੰਦੀ ਹੈ ਕਿ ਕਸੌਟੀ ਤੇ ਇੱਕ ਹੁੰਦਾ ਕਿ ਉਹ ਸਾਬਤ ਕਰ ਜਾਂਦਾ ਹੈ, ਇੱਕ ਹੁੰਦਾ ਕਿ ਉਸ ਕਸੌਟੀ ਤੋਂ ਫੇਲ ਹੋ ਜਾਂਦਾ ਹੈ, ਫਿਰ ਮੁੜ ਕੇ ਉਹਦੇ ਲਈ ਝੂਠਾ ਇਤਿਹਾਸ ਸਿਰਜਣਾ ਪੈਂਦਾ।
ਹੂੰ ਹੂੰ
ਸੋ ਇਹ ਸਾਰਾ ਕੁਛ ਆ ਤਾਂ ਇਹਨਾਂ ਦੀ ਕਸੌਟੀ ਸੀ।
ਸਿਰਜਣਾ ਪੈਂਦਾ, ਬਿਲਕੁਲ। ਹੂੰ
ਡੱਲੇਵਾਲ ਸਾਹਿਬ ਹੋਰੀ ਜ਼ਿੰਦਗੀ ਦੇ ਇਸ ਮੁਕਾਮ ਤੇ ਆ ਕੇ ਸਾਬਤ ਕਰਨ ਦੀ ਕਹਿ ਲਓ ਕਿ ਇਸ ਵੇਲੇ ਕੋਸ਼ਿਸ਼ ਕਰ ਰਹੇ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਚਲੋ ਮਿੰਟੂ ਜੀ, ਇਹ ਸਮਾਂ ਇਹ ਹੈ ਨਾ, ਕਈ ਵਾਰੀ ਮੰਗ ਕਰਦਾ ਹੁੰਦਾ ਚੀਜ਼ਾਂ ਦੀ, ਤੇ ਉਦੋਂ ਫਿਰ ਕਈ ਵਾਰੀ ਮਜਬੂਰੀ 'ਚ ਵੀ ਹੋਣਾ ਪੈਂਦਾ ਅੱਗੇ, ਤੇ ਕਈ ਵਾਰੀ ਸ਼ੌਂਕ ਨਾਲ ਹੋਣਾ ਪੈਂਦਾ।
ਆਹ ਗਾਣਾ ਸੀਗਾ ਨਾ ਇੱਕ, ਮੈਂ ਫਿਲਮ ਵੇਖੀ ਸੀ, ਉਹ ਜਸਵੰਤ ਸਿਨੇਮੇ 'ਚ ਲੱਗੀ ਸੀ, ਸ਼ਾਇਦ ਊਧਮ ਸਿੰਘ ਸੀਗੀ, ਸ਼ਹੀਦ ਊਧਮ ਸਿੰਘ ਫਿਲਮ ਸੀਗੀ ਉਹ, ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ, ਉਹੀ ਸੀਗੀ ਨਾ, ਆਪਾਂ ਰਲ ਕੇ ਗੁਜ਼ਾਰਾਂਗੇ ਰਾਤ।
ਇਸ਼ਕ ਦੀ ਬਾਜੀ, ਬਿਲਕੁਲ ਬਿਲਕੁਲ। ਜੀ ਜੀ ਜੀ।
ਹਾਂਜੀ, ਤਾਂ ਗੱਲ ਇਹ ਆ ਕਿ ਉਹ ਕਈ ਵਾਰ ਇਹੀ ਹੁੰਦਾ ਕਿ ਜੇ ਤੂੰ ਆਸ਼ਿਕ ਬਣਿਆ ਚੱਲ ਦਿਲਾ ਖੇਡ ਇਸ਼ਕ ਦੀ ਬਾਜ਼ੀ, ਫਿਰ ਬਾਜ਼ੀ ਖੇਡਣੀ ਵੀ ਪੈਂਦੀ ਹੈ ਸਾਹਿਬ।
<laughs> ਹੂੰ ਬਿਲਕੁਲ ਬਿਲਕੁਲ।